SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਿੰਟਰ ਦੇ ਸੀਜ਼ਨ ਇੰਜੋਏ ਕਰ ਰਹੇ ਹੋਵੋਗੇ। ਅਗਰ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ ਤਾਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਤੇ ਅਗਰ ਤੁਸੀਂ ਦੇਖ ਰਹੇ ਹੋ Instagram page ਤੋਂ ਤਾਂ Instagram page ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰੋ ਜੀ। ਦੋਨੋਂ ਜਗ੍ਹਾ ਦੇ ਉੱਤੇ ਸਾਡਾ ਸੇਮ ਹੀ ਨੇਮ ਦਾ ਯਾਨੀ ਕਿ ਬਣਾਇਆ ਹੋਇਆ ਚੈਨਲ Kasidakari Designer Studio। ਤੇ ਅਸੀਂ ਬਰਨਾਲਾ ਤੋਂ ਬਿਲੋਂਗ ਕਰਦੇ ਜੀ, ਬਰਨਾਲਾ ਸਿਟੀ ਦੇ ਵਿੱਚ ਹੀ ਅਸੀਂ ਰਹਿੰਦੇ ਹੈਗੇ, ਖਾਸ ਸ਼ਹਿਰ ਦੇ ਵਿੱਚ ਹੀ ਰਹਿ ਰਹੇ ਹੈਗੇ। ਤੇ ਜਿਹੜੇ ਸੂਟ ਨੇ ਸਾਡੇ ਕੋਲ ਫਰੈਂਡਸ ਰੈਡੀ ਕਰਵਾ ਰਹੇ ਨੇ ਤੇ ਅਸੀਂ ਉਹਨਾਂ ਦੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਵੀ ਕਿਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜਾਂ ਫਿਰ ਸਾਡੇ ਕੋਲ ਜਿਹੜੇ ਸੂਟ ਪਏ ਹੁੰਦੇ ਨੇ ਤੁਸੀਂ ਉਹ ਬਾਏ ਕਰ ਸਕਦੇ ਹੋਗੇ। ਸੂਟ ਦਿਖਾਉਣੇ ਤੁਹਾਨੂੰ, ਸ਼ੁਰੂਆਤ ਕਰਦੇ ਆਪਾਂ ਪਹਿਲੇ ਸੂਟ ਤੋਂ। ਤੁਸੀਂ ਪ੍ਰੀਵੀਅਸ ਵੀਡੀਓ ਵੀ ਚੈੱਕ ਕਰ ਸਕਦੇ ਹੋ, ਕਾਫੀ ਸੂਟਸ ਹੁੰਦੇ ਨੇ ਸਾਡੇ ਕੋਲ ਅਵੇਲੇਬਲ ਅਵੇਲੇਬਲ ਹੁੰਦੇ ਨੇ ਹਰ ਟਾਈਮ, ਤਾਂ ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਸੂਟ ਬਾਏ ਕਰ ਸਕਦੇ ਹੋਗੇ। ਸ਼ਿਪਿੰਗ ਆ ਜਿਹੜੀ ਸਾਡੀ ਵਰਲਡ ਵਾਈਡ ਆ, ਮੀਨਸ ਤੁਸੀਂ ਕਿਤੇ ਵੀ ਬੈਠੇ ਹੋ ਤੁਹਾਡੇ ਘਰ ਤੱਕ ਸੂਟ ਤੁਹਾਨੂੰ ਪਹੁੰਚਦਾ ਹੋ ਜਾਏਗਾ। ਹਾਂਜੀ, ਇਹ ਸੂਟ ਦਾ ਕਲਰ ਆ ਜਿਹੜਾ ਰਸਟ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਦੱਸ ਦੇਵਾਂ ਕਿ ਇਹ ਸਾਡੇ ਫਰੈਂਡ ਨੇ ਸਾਨੂੰ ਇਸ ਤਰ੍ਹਾਂ ਕਰਕੇ ਸ਼ਾਲ ਦਿੱਤਾ ਸੀਗਾ। ਉਹ ਕਹਿੰਦੇ ਵੀ ਕੰਟਰਾਸਟ ਦੇ ਵਿੱਚ ਸਾਨੂੰ ਤੁਸੀਂ ਇਸ ਦੇ ਨਾਲ ਸੂਟ ਬਣਾ ਕੇ ਦਿਓ। ਇਸ ਤਰ੍ਹਾਂ ਇਹ ਸ਼ਾਲ ਦਿੱਤਾ ਸੀਗਾ। ਇਹ ਸ਼ਾਲ ਦੇ ਲਈ ਅਸੀਂ ਥੋੜਾ ਕੰਟਰਾਸਟ ਦੇ ਵਿੱਚ ਅਸੀਂ ਇਹ ਵਾਲਾ ਕਲਰ ਜਿਹੜਾ ਚੂਜ਼ ਕਰ ਲਿਆ ਤੇ ਈਵਨ ਆਹ ਵਾਲਾ ਕਲਰ ਜਾਂ ਦੂਸਰਾ ਗ੍ਰੇ ਵਾਲਾ ਕਲਰ, ਅਸੀਂ ਸਾਰੇ ਕਲਰ ਹੀ ਇਸ ਦੇ ਵਰਕ ਦੇ ਵਿੱਚ ਮਿਕਸ ਕੀਤੇ ਹੈਗੇ। ਤਾਂ ਅਸੀਂ ਮੇਨ ਕਲਰ ਰਸਟ ਕਲਰ ਇਹ ਵਾਲਾ ਚੂਜ਼ ਕਰ ਲਿਆ ਸੀ ਇਹਦੇ ਲਈ। ਤਾਂ ਸ਼ਾਲ ਦਿੱਤਾ ਉਹਨਾਂ ਨੇ ਦਿੱਤਾ ਸੀ ਤਾਂ ਉਹਦੇ ਅਕੋਰਡਿੰਗ ਅਸੀਂ ਐਮਬ੍ਰੋਇਡਰੀ ਕਰਵਾਈ ਹੈ। ਇਹ ਦੇਖੋ ਜੀ, ਪਹਿਲਾਂ ਨੈਕ ਪੱਟੀ ਕਰਵਾਈ ਹੈ। ਵਰਕ ਦੀ ਅਸੀਂ ਹਮੇਸ਼ਾ ਹੀ ਕਹਿੰਦੇ ਆਂਗੇ ਕਿ ਸਾਡੀ ਫੁੱਲ ਫਿਨਿਸ਼ਿੰਗ ਹੁੰਦੀ ਆ ਤੇ ਸਾਡੀ ਗਰੰਟੀ ਹੁੰਦੀ ਆ ਵਰਕ ਦੀ, ਤੇ ਵਰਕ ਵੱਲੋਂ ਤੁਹਾਨੂੰ ਕਦੇ ਵੀ ਕੋਈ ਵੀ ਕੰਪਲੇਂਟ ਨਹੀਂ ਆਏਗੀ ਜਿਹੜਾ ਸਾਡਾ ਖੁਦ ਦਾ ਵਰਕ ਕਰਵਾਇਆ ਹੋਇਆ ਹੋਊਗਾ। ਇਹ ਅਸੀਂ ਵਿਦ ਸਟਿਚਿੰਗ ਦੇ ਰਹੇ ਹਾਂਗੇ ਸੂਟ। ਤਾਂ ਇਹਨਾਂ ਨੇ ਸਿਰਫ ਇੱਥੇ ਸਕੈਲਪਿੰਗ ਕੀਤੀ ਹੋਈ ਸੀਗੀ ਕੱਲੀ ਬਾਜੂ ਦੇ ਉੱਤੇ ਅਸੀਂ ਵਰਕ ਦੇ ਨਾਲ, ਤਾਂ ਥੋੜਾ ਜਿਹਾ ਲਾਈਨਿੰਗ ਦੇ ਨਾਲ ਅਸੀਂ ਥੋੜਾ ਜਿਹਾ ਡਿਜ਼ਾਈਨਿੰਗ ਇਹਨੂੰ ਬਣਾ ਦਿੱਤਾਗਾ। ਪਾਕਿਸਤਾਨੀ ਸਟਾਈਲ ਦੇ ਵਿੱਚ ਇਹ ਬਾਜੂ ਜਿਹੜੀ ਆਪਾਂ ਰੈਡੀ ਕੀਤੀ ਹੈਗੀ। ਬਾਕੀ ਨੈਕ ਵਗੈਰਾ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਤੇ ਘੇਰੇ ਦੇ ਉੱਪਰ ਆਪਾਂ ਇਦਾਂ ਕਰਕੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਸਿੰਪਲ ਲੇਸ ਲਗਾ ਕੇ ਬਲੈਕ ਕਲਰ ਦੀ, ਉਹਦੀ ਆਪਾਂ ਕੰਟਰਾਸਟ ਦੇ ਨਾਲ ਫਿਨਿਸ਼ਿੰਗ ਦਿੱਤੀ ਆ। ਤੇ ਜਿਹੜੀ ਇਹਦੀ ਥੋੜੀ ਸਪੈਸ਼ਲ ਲੁੱਕ ਆਂਦੀ ਆ, ਉਹ ਇਹਦੇ ਬੈਕ ਦੇ ਸਾਈਡ ਦੇ ਉੱਤੇ ਅਸੀਂ ਫਲਾਰ ਦਿੱਤਾ ਹੈਗਾ, ਬਣਾਇਆ ਹੈਗਾ। ਮੀਨਸ ਇੱਕ ਹਟ ਕੇ ਜੇ ਡਿਜ਼ਾਈਨ ਬਣਾਇਆ ਹੈਗਾ। ਨਾਰਮਲੀ ਆਪਾਂ ਘੇਰੇ ਤੇ ਡਿਜ਼ਾਈਨ ਬਣਾ ਲੈਂਦੇ ਆ, ਨੈਕ ਦੀ ਐਮਬ੍ਰੋਇਡਰੀ ਕਰਵਾ ਲੈਂਦੇ ਆ, ਬਟ ਇਹ ਨੈਕ ਪੱਟੀ ਕਰਵਾਈ ਆ ਔਰ ਬੈਕ ਸਾਈਡ ਦੇ ਉੱਤੇ ਤੁਸੀਂ ਦੇਖੋਗੇ ਬਹੁਤ ਸੋਹਣਾ ਫਲਾਵਰ ਬਣਾਇਆ ਹੈਗਾ। ਤੇ ਕੰਟਰਾਸਟ ਅਸੀਂ ਜਿਹੜੇ ਆਗੇ ਇਹ ਸ਼ਾਲ ਵਾਲੇ ਕੰਟਰਾਸਟ ਲਿੱਤੇ ਹੈਗੇ। ਤੇ ਜਿਹੜਾ ਫੈਬਰਿਕ ਦੱਸਾਂ ਤੁਹਾਨੂੰ, ਇਹ ਪਿਓਰ ਪਸ਼ਮੀਨੇ ਦਾ ਫੈਬਰਿਕ ਹੈਗਾ, ਰਾਮਟੈਕਸ ਦੇ ਪਸ਼ਮੀਨੇ ਦਾ ਫੈਬਰਿਕ ਹੈ ਜੀ ਇਹ, ਤੇ ਇਹਦੇ ਉੱਤੇ ਕੋਈ ਬੁਰ ਵਗੈਰਾ ਨਹੀਂ ਆਏਗਾ। ਹਾਂਜੀ, ਇਹਦੀ ਜਿਹੜੀ ਆਪਾਂ ਸਲਵਾਰ ਹੈਗੀ ਉਹ ਆਪਾਂ ਹੈਵੀ ਦੇ ਵਿੱਚ ਕੀਤੀ ਆ।
ਸਟ੍ਰੇਟ ਪਾਕਿਸਤਾਨੀ ਸਟਾਈਲ ਦੀ ਸਲਵਾਰ ਕੀਤੀ ਆ। ਤੁਸੀਂ ਸਾਨੂੰ ਦੱਸ ਕੇ ਮੀਨਸ ਆਪਣੀ ਪੰਜਾਬੀ ਸਟਾਈਲ ਵੀ ਸਲਵਾਰ ਬਣਵਾ ਸਕਦੇ ਹੋ। ਪੂਰੀ ਹੈਵੀ ਇਹਦੀ ਮੂਹਰੀ ਆਏਗੀ ਤੇ ਵੱਡਾ ਵਾਲਾ ਫਲਾਵਰ ਵਿੱਚ ਆਏਗਾ, ਸੈਂਟਰ ਦੇ ਵਿੱਚ ਆਏਗਾ ਤੇ ਜਿਹੜੇ ਛੋਟੇ ਫਲਾਵਰ ਨੇ ਉਹ ਸਾਈਡਾਂ ਤੇ ਆਉਣਗੇ। ਤੇ ਇਸ ਤਰ੍ਹਾਂ ਇਹ ਦੋਨੋਂ ਮੀਨਸ ਮੂਹਰੀ ਆ ਗਈ, ਜਿਹੜੀ ਕਿ ਹੈਵੀ ਦੇ ਵਿੱਚ ਤਿਆਰ ਕੀਤੀ ਹੈਗੀ। ਤੇ ਅੱਜ ਕੱਲ੍ਹ ਸਲਵਾਰਾਂ ਦਾ ਤੁਹਾਨੂੰ ਪਤਾ ਹੀ ਹੈ, ਪਾਕਿਸਤਾਨੀ ਸਟਾਈਲ ਸਟ੍ਰੇਟ ਸਲਵਾਰ ਜਾਂ ਫਿਰ ਮੀਨਸ ਕੋਈ ਗਰਾਰਾ ਸ਼ਰਾਰਾ, ਤੁਸੀਂ ਕਿਸੇ ਤਰ੍ਹਾਂ ਦਾ ਵੀ ਸਾਡੇ ਤੋਂ ਸਟਿਚਿੰਗ ਕਰਵਾ ਸਕਦੇ ਹੋਗੇ। ਹਾਂ, ਦੱਸ ਜ਼ਰੂਰ ਦਿਆ ਕਰੋ ਵੀ ਤੁਸੀਂ ਪੰਜਾਬੀ ਸਟਾਈਲ ਸਲਵਾਰ ਬਣਾਉਣੀ ਆ, ਅਦਰਵਾਈਜ਼ ਤਾਂ ਨਹੀਂ ਫਿਰ ਪਾਕਿਸਤਾਨੀ ਜਿਹੜੀ ਸਟ੍ਰੇਟ ਸਲਵਾਰ ਆ ਅੱਜ ਕੱਲ੍ਹ ਉਹੀ ਸਾਰੇ ਬਣਾ ਰਹੇ ਨੇ, ਜਿਹੜੀ ਕਿ ਤਰਪਾਈ ਦੇ ਨਾਲ ਵੀ ਹੁੰਦੀ ਆ ਤੇ ਵਿਦ ਮੀਨਸ ਆਪਾਂ ਉਹਨੂੰ ਫਿਲ ਕਰਕੇ ਵੀ ਕਰਵਾ ਸਕਦੇ ਆ। ਪਰ ਅਸੀਂ ਅੱਜ ਕੱਲ੍ਹ ਜ਼ਿਆਦਾਤਰ ਤਰਪਾਈ ਵਾਲੀ ਹੀ ਕਰਵਾ ਰਹੇ ਹਾਂ, ਕਿਉਂਕਿ ਕਸਟਮਰ ਉਸ ਚੀਜ਼ ਦੀ ਡਿਮਾਂਡ ਕਰਦਾ। ਤਾਂ ਇਹ ਸੀਗਾ ਸਾਡਾ ਫਸਟ ਸੂਟ। ਵਰਕ ਦੀ ਤੁਹਾਨੂੰ ਹਮੇਸ਼ਾ ਕਹਿੰਦੇ ਵੀ ਪੂਰੀ ਫੁੱਲ ਗਾਰੰਟੀ ਹੋਏਗੀ ਤੇ ਕੰਟਰਾਸਟ ਤੁਸੀਂ ਇਹ 'ਚ ਹੋਰ ਵੀ ਕਰ ਸਕਦੇ ਹੋ। ਇਹੀ ਵਾਲਾ ਵਰਕ ਤੁਸੀਂ ਸਮਰ ਵਾਲੇ ਫੈਬਰਿਕ ਦੇ ਉੱਪਰ ਵੀ ਕਰਵਾ ਸਕਦੇ ਹੋ, ਵਿੰਟਰ ਵਾਲੇ ਤੇ ਵੀ ਕਰਵਾ ਸਕਦੇ ਹੋ ਤੇ ਕਲਰ ਕੰਬੀਨੇਸ਼ਨ ਵੀ ਤੁਸੀਂ ਆਪਣੇ ਮੁਤਾਬਕ ਚੂਜ਼ ਕਰ ਸਕਦੇ ਹੋ। ਇਹਨਾਂ ਹੀ ਦਾ ਹੀ ਇੱਕ ਸੂਟ ਹੋਰ ਰੈਡੀ ਹੋ ਕੇ ਜਾ ਰਿਹਾ ਜੀ। ਇਹ ਵਾਲਾ ਸੂਟ ਹੈਗਾ ਜੈਡ ਬਲੈਕ ਕਲਰ ਦੇ ਵਿੱਚ ਹੈਗਾ। ਇਹ ਦੇਖੋ, ਇਹ ਜੈਡ ਬਲੈਕ ਕਲਰ ਦੇ ਵਿੱਚ ਆ। ਪਹਿਲਾਂ ਤੁਸੀਂ ਐਮਬ੍ਰੋਇਡਰੀ ਦੇਖ ਲਓ, ਫੈਬਰਿਕ ਇਹਦਾ ਵੀ ਪਸ਼ਮੀਨਾ ਹੀ ਹੈਗਾ। ਇਹਦੀ ਜਿਹੜੀ ਐਮਬ੍ਰੋਇਡਰੀ ਆ ਆਪਾਂ ਨੈਕ ਤੇ ਕਰਵਾਈ ਆ ਔਰ ਜੈਕਟ ਸਟਾਈਲ ਆਪਾਂ ਇਸ ਤਰ੍ਹਾਂ ਸ਼ੋਲਡਰ ਤੇ ਕਰਵਾਈ ਹੈਗੀ। ਜਿਹੜੀ ਆ ਕਲਰ ਆ ਜਿਹੜੇ ਬਹੁਤ ਸੋਹਣੇ ਉੱਠ ਰਹੇ ਨੇ, ਮੀਨਸ ਇਹਦੇ ਉੱਤੇ ਪੂਰੇ ਸੋਹਣੇ ਉੱਠ ਰਹੇ ਨੇ। ਤੇ ਇਸ ਤੋਂ ਬਾਅਦ ਇਹਦੀਆਂ ਪਾਕਟ ਬਣਾਈਆਂ ਨੇਗੀਆਂ, ਪਾਕਟ ਸਟਾਈਲ ਇਹਦੇ ਸੂਟ ਬਣਾਇਆ ਗਿਆ ਸੀ ਤੇ ਇਹਦੀਆਂ ਪਾਕਟ ਬਣਾਈਆਂ ਨੇ, ਪਾਕਟ ਦੇ ਉੱਪਰ ਵੀ ਵਰਕ ਹੋਇਆ ਹੋਇਆ। ਤੇ ਉਸ ਤੋਂ ਬਾਅਦ ਅਸੀਂ ਘੇਰੇ ਦੀ ਜਿਹੜੀ ਫਿਨਿਸ਼ਿੰਗ ਆ ਉਹ ਲੇਸ ਦੇ ਨਾਲ ਕਰਵਾਤੀ ਹੈ। ਤੁਸੀਂ ਬਿਨਾਂ ਲੇਸ ਤੋਂ ਵੀ ਘੇਰਾ ਬਣਾ ਸਕਦੇ ਹੋ, ਪਰ ਸਾਨੂੰ ਲੱਗਿਆ ਵੀ ਥੋੜਾ ਥੱਲੇ ਬਾਹਲੇ ਪਲੇਨ ਜਾ ਰਿਹਾ ਸੀ ਤਾਂ ਅਸੀਂ ਲੇਸ ਦੀ ਫਿਨਿਸ਼ਿੰਗ ਦਿੱਤੀ। ਇਸੇ ਤਰ੍ਹਾਂ ਹੀ ਅਸੀਂ ਬੈਕ ਵਾਲੀ ਸਾਈਡ ਤੇ ਵੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਤੇ ਕਲਰ ਲੇਸ ਤੇ ਆਪਾਂ ਉਹੀ ਪਿਕ ਕੀਤੇ ਨੇ ਜਿਹੜੇ ਆਲਰੇਡੀ ਐਮਬ੍ਰੋਇਡਰੀ ਦੇ ਵਿੱਚ ਹੈਗੇ ਸੀਗੇ। ਐਮਬ੍ਰੋਇਡਰੀ ਤੁਹਾਨੂੰ ਕਹਿੰਦੇ ਆ, ਬੇਸ਼ੱਕ ਇਸ ਐਮਬ੍ਰੋਇਡਰੀ ਤੁਸੀਂ ਬ੍ਰਸ਼ ਮਾਰ ਕੇ ਵੀ ਵਾਸ਼ ਕਰ ਲਓਗੇ ਤਾਂ ਬਿਲਕੁਲ ਵੀ ਇਹ ਖਰਾਬ ਨਹੀਂ ਹੋਏਗਾ, ਨਾ ਹੀ ਕੋਈ ਇਹਦੇ ਕਲਰ ਵਗੈਰਾ ਉਤਰਨਗੇ। ਤੇ ਇਹ ਇਹਦੀ ਬਾਜੂ ਆ ਜੀ, ਬਾਜੂ ਥੋੜੀ ਜਿਹੀ ਇਹ ਵੀ ਆਪਾਂ ਡਿਫਰੈਂਟ ਕੀਤੀ ਆ। ਤੁਸੀਂ ਦੇਖੋਗੇ ਇਸ ਤਰ੍ਹਾਂ ਕੱਟ ਵਾਲੀ ਅਸੀਂ ਬਾਜੂ ਸਟਾਈਲ ਕੀਤੀ ਹੈ। ਇਹ ਵਾਲੀ ਦੇਖੋ, ਦੋਨੋਂ ਹੀ ਬਾਜੂ ਨੇ ਕੱਟ ਵਾਲੇ ਸਟਾਈਲ ਦੇ ਵਿੱਚ ਬਾਜੂ ਕੀਤੀਆਂ ਨੇ। ਮੀਨਸ ਥੋੜੀ ਥੋੜੀ ਚੀਜ਼ਾਂ ਜਾਂ ਛੋਟੀ ਛੋਟੀ ਚੀਜ਼ਾਂ ਆਪਾਂ ਡਿਫਰੈਂਟ ਕਰ ਲਓ ਨਾਰਮਲ ਸੂਟ ਦੇ ਨਾਲੋਂ, ਤਾਂ ਸੂਟ ਦੀ ਜਿਹੜੀ ਲੁੱਕ ਆ ਉਹ ਸੋਹਣੀ ਬਣ ਜਾਂਦੀ ਹੈਗੀ। ਬਹੁਤ ਸੋਹਣਾ ਲੱਗਦਾ ਸੂਟ ਇਹ ਵਾਲਾ। ਕਲਰ ਕੰਬੀਨੇਸ਼ਨ ਤੁਸੀਂ ਦੇਖੋ, ਕੰਟਰਾਸਟ ਕਿੰਨੇ ਜ਼ਿਆਦਾ ਸੋਹਣੇ ਉੱਠ ਰਹੇ ਨੇਗੇ। ਤੇ ਇਹਨਾਂ ਨਾਲ ਅਸੀਂ ਕੀਤਾ ਪਲਾਜੋ। ਪਹਿਲਾਂ ਵਾਲੇ ਸੂਟ ਨਾਲ ਸਲਵਾਰ ਸੀ, ਇਹਦੇ ਨਾਲ ਅਸੀਂ ਕੀਤਾ ਪਲਾਜੋ ਰੈਡੀ। ਪਲਾਜੋ ਬੈਲਟ ਵਾਲਾ ਬਣਾਓ ਤੁਸੀਂ, ਇਲਾਸਟਿਕ ਵਾਲਾ ਬਣਾਓ, ਜਿੱਦਾਂ ਤੁਸੀਂ ਡਿਮਾਂਡ ਕਰੋਗੇ ਉਦਾਂ ਦਾ ਪਲਾਜੋ ਵੀ ਰੈਡੀ ਹੋ ਜਾਏਗਾ।
ਤੇ ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਏਗੀ ਤੇ ਬਹੁਤ ਜ਼ਿਆਦਾ ਲਾਈਕ ਕਰ ਰਹੇ ਹੋ ਸਾਡੀ ਕਲੈਕਸ਼ਨਸ ਨੂੰ ਤੁਸੀਂ, ਤੇ ਉਹਦੇ ਲਈ thank you. ਤੇ ਅਗਰ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਬਣਵਾਉਣੇ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੋਏਗਾ, ਤੁਸੀਂ ਉਹਦੇ ਤੇ ਡੀਐਮ ਕਰ ਸਕਦੇ ਹੋ। ਨੰਬਰ ਸਾਡਾ ਹੈਗਾ ਅਠਾਨਵੇਂ ਸੱਤ ਸੌ ਛਿਹੱਤਰ ਪੰਦਰਾਂ ਨੌ ਸੌ ਸੱਠ। ਤੇ ਬਾਕੀ ਜਿਹੜੇ ਮੀਨ ਜੇ ਸੂਟਾਂ ਦੇ ਪ੍ਰਾਈਸ ਨੇਗੇ, ਅਸੀਂ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਸ਼ੋਅ ਕਰਾਂਗੇ ਤੁਹਾਨੂੰ। ਤਾਂ ਤੁਸੀਂ ਅਗਰ ਸੂਟ ਪ੍ਰਾਈਸ ਦੇ ਅਕੋਰਡਿੰਗ ਫਿਰ ਤੁਹਾਨੂੰ ਪਤਾ ਚੱਲ ਜਾਂਦਾ ਕਿ ਇੰਨੇ ਕੁ ਦਾ ਸੂਟ ਇਹ ਰੈਡੀ ਹੋ ਰਿਹਾ ਹੈਗਾ। ਤੇ ਹੋਪ ਸੋ ਵਧੀਆ ਲੱਗਿਆ ਹੋਵੇਗਾ ਜੀ। ਤੇ ਅਗਲੀਆਂ ਵੀਡੀਓ ਨੂੰ ਵੀ ਬੈਲ ਆਈਕਨ ਪ੍ਰੈਸ ਕਰਕੇ ਰੱਖਿਓ ਤਾਂ ਕਿ ਤੁਹਾਡੇ ਕੋਲ ਤੱਕ ਛੇਤੀ ਤੋਂ ਛੇਤੀ ਪਹੁੰਚਦੀਆਂ ਹੋ ਜਾਇਆ ਕਰਨ। ਲਗਭਗ ਅਸੀਂ ਹਰ ਥਰਡ ਡੇ ਅਸੀਂ ਵੀਡੀਓ ਪਾਉਂਦੇ ਆ। ਸਾਡੇ ਡੇਜ਼ ਹੈਗੇ ਨੇ ਵੀਡੀਓ ਪਾਉਣ ਦੇ, every Tuesday, Thursday and Saturday. ਤੇ ਮੋਸਟ ਪ੍ਰੋਬਬਲੀ ਮੀਨਸ ਸਵੇਰ ਮਾਰਨਿੰਗ ਗਿਆਰਾਂ ਜਾਂ ਬਾਰਾਂ ਵਜੇ, ਨਹੀਂ ਤਾਂ ਈਵਨਿੰਗ ਨੂੰ ਚਾਰ ਵਜੇ ਤੱਕ ਸਾਡੀ ਵੀਡੀਓ ਆ ਜਾਂਦੀ ਹੈਗੀ। ਤੇ ਤੁਸੀਂ ਦੇਖਦੇ ਰਹੋ ਜੀ ਤੇ ਜੁੜੇ ਰਹੋ ਸਾਡੇ ਨਾਲ। Thank you so much.